ਓ ਸੁਣ ਗੋਗੀਆ ਟਿੱਬੇ ਆਲਿਆ, ਸਦਕੇ ਤੇਰੇ ਜਾਵਾਂ, ਮੰਦਾ ਬੋਲ ਨਾ ਬੋਲਾਂ ਮੂੰਹੋਂ, ਸੱਚੀ ਗੱਲ ਸੁਣਾਵਾਂ ਤੇਰੇ ਚੈਨਲ ਦਾ, ਲੱਖ ਲੱਖ ਸ਼ੁਕਰ ਮਨਾਵਾਂ ਤੇਰੇ ਚੈਨਲ ਦਾ।
ਲੱਖ ਲੱਖ ਸ਼ੁਕਰ ਮਨਾਵਾਂ ਤੇਰੇ ਚੈਨਲ ਦਾ, ਲੱਖ ਲੱਖ ਸ਼ੁਕਰ ਮਨਾਵਾਂ ਤੇਰੇ ਚੈਨਲ ਦਾ।
ਉਹ ਚੰਦ ਜਮੇਰ ਸੁੱਚੇ ਨੂੰ ਕਹਿੰਦੇ, ਹਾਲ ਸਾਨੂੰ ਸਮਝਾਉਣਾ, ਪੁਲਿਸ ਭਾਲਦੀ ਫਿਰੇ ਤੁਸਾਂ ਨੂੰ, ਹੱਥ ਕਦੇ ਨਹੀਂ ਉਹ ਜੇ ਤਾਂ ਬੈਰੀ ਰਹਿ ਗਏ ਜਿਉਂਦੇ, ਫੇਰ ਪਊ ਪਛਤਾਉਣਾ, ਵਖਤ ਵਿਆਹੇ ਨੇ ਹੱਥ ਕਦੇ ਨਹੀਂ
ਆਉਣਾ। ਆਉਣਾ। ਵਖਤ ਵਿਆਹੇ ਨੇ ਹੱਥ ਕਦੇ ਨਹੀਂ ਆਉਣਾ, ਵਖਤ ਵਿਆਹੇ ਨੇ ਬਈ ਹੱਥ ਕਦੇ ਨਹੀਂ ਆਉਣਾ, ਵਖਤ ਵਿਆਹੇ ਨੇ।
ਉਹ ਸੁੱਚਾ ਕਹਿੰਦਾ ਜਾਵੋ ਘਰ ਨੂੰ, ਛੇਤੀ ਪਤੇ ਪਹੁੰਚਾਉਣੇ, ਇੱਕ ਮਾਰ ਕੇ ਕੁਛ ਨਹੀਂ ਬਣਨਾ।
ਅੱਛਾ।
ਹੋ ਦੋਨੇ ਹੀ ਟਕਰਾਉਣੇ, ਪੋਲੀ ਬਾਤ ਮੂਲ ਨਹੀਂ ਕਰਨੀ, ਫੇਰ ਨਹੀਂ ਹੱਥ ਉਹ ਸਾਡੇ ਭੇਤ ਕੋਲ ਕਿਸੇ ਦੇ ਮੂਲ ਨਹੀਂ ਫਰਮਾਉਣੇ, ਫੇਰੇ ਭਾਨੋਂ ਦੇ ਬਿਸ਼ਨੇ ਨਾਲ
ਆਉਣੇ। ਕਰਾਉਣੇ, ਫੇਰੇ ਭਾਨੋਂ ਦੇ ਬਿਸ਼ਨੇ ਨਾਲ ਕਰਾਉਣੇ, ਫੇਰੇ ਭਾਨੋਂ ਦੇ, ਹੋਏ ਬਿਸ਼ਨੇ ਨਾਲ ਕਰਾਉਣੇ, ਫੇਰੇ ਭਾਨੋਂ ਦੇ।
ਉਹ ਤੁਰ ਪਏ ਉਥੋਂ ਜਮੇਰ ਚੰਦ ਵੀ ਘਰ ਆਪਦੇ ਨੂੰ ਆਉਂਦੇ, ਦੋਨੇ ਕਿਤੇ ਮਿਲਣ ਇਕੱਠੇ। ਉਹ ਫਿਰਦੇ ਸੀ ਤਕਾਉਂਦੇ, ਬੈਠਿਆਂ ਨੂੰ ਦਿਨ ਤਿੰਨ ਬੀਤ ਗਏ, ਡਾਕੂ ਵੀ ਘਬਰਾਉਂਦੇ। ਹੋ ਗਏ ਦੁਖੀ ਜਮੇਰ ਚੰਦ ਵੀ, ਰੋਟੀ ਰੋਜ਼ ਪਚਾਉਂਦੇ, ਸਾਸ ਗਰਾਸਾਂ ਨੂੰ ਬੋਲੋ ਕੌਣ ਘਟਾਉਂਦੇ।
ਸਾਸ ਗਰਾਸਾਂ ਨੂੰ ਬੋਲੋ ਕੌਣ ਘਟਾਉਂਦੇ, ਸਾਸ ਗਰਾਸਾਂ ਨੂੰ ਜੀ ਬੋਲੋ ਕੌਣ ਘਟਾਉਂਦੇ, ਸਾਸ ਗਰਾਸਾਂ ਨੂੰ।
ਉਹ ਚੌਥੇ ਰੋਜ਼ ਭਾਨ ਕੌਰ ਨਾਰੀ ਜਾ ਬਿਸ਼ਨੇ ਨੂੰ ਕਹਿੰਦੀ, ਮੈਂ ਹੋ ਗਈ ਬਿਮਾਰ ਬਿਸ਼ਨਿਆ, ਪਲ ਪਲ ਉੱਠਦੀ ਬੇ ਹੋ ਗਈ ਕਬਜ਼ ਦੁਖੇ ਸੇ ਮੇਰਾ, ਜੁਰੀ ਹੱਡਾਂ ਨੂੰ ਰਹਿੰਦੀ, ਸੜਕ ਸੜਕ ਮੇਰੀ ਛਾਤੀ ਕਰਦੀ।
ਬਹਿੰਦੀ।
ਖਿੱਚਵੇਂ ਸਾਸ ਲੈਂਦੀ, ਇਲਾਜ ਕਰਾ ਦੇਵੇ, ਜਾਨ ਦੁੱਖ ਨਹੀਂ ਸਹਿੰਦੀ।
ਸਹਿੰਦੀ, ਇਲਾਜ ਕਰਾ ਦੇਵੇ, ਜਾਨ ਦੁੱਖ ਨਹੀਂ ਸਹਿੰਦੀ, ਇਲਾਜ ਕਰਾ ਦੇਵੇ, ਹੋਏ ਜਾਨ ਦੁੱਖ ਨਹੀਂ ਸਹਿੰਦੀ, ਇਲਾਜ ਕਰਾ ਦੇਵੇ।
ਹੋ ਬਿਸ਼ਨਾ ਕਹਿੰਦਾ ਚੱਲ ਨੀ ਭਾਨੋ, ਇਲਾਜ ਕਰਾਵਾਂ ਤੇਰਾ, ਬੰਨੇ ਵਿੱਚ ਕਬੂਲਵਾਲ ਦੇ। ਉਹ ਹੈ ਸਾਧੂ ਦਾ ਡੇਰਾ, 1 ਮੀਲ ਹੈ ਬਾਟ ਸਾਰੀ, ਸਾਧੂ ਬੜਾ ਚੰਗੇਰਾ।
ਬਥੇਰਾ।
ਉੱਠ ਕੇ ਤੁਰੇ ਫਕੀਰ ਪਾਸ, ਬੁੱਕਿਆ ਕਾਲ ਬਘੇਰਾ।
ਹੈ ਤੇਰਾ।
ਜਾ ਸੁੱਚੇ ਨੂੰ ਕਹਿੰਦਾ ਚੰਦਰਮਾ, ਆਉਣ ਬਟੇਰੀ ਬਟੇਰਾ, ਸੁਣ ਕੇ ਸੁੱਚੇ ਦਾ ਲਾਲ ਹੋ
ਗਿਆ ਚਿਹਰਾ, ਸੁਣ ਕੇ ਸੁੱਚੇ ਦਾ ਲਾਲ ਹੋ ਗਿਆ ਚਿਹਰਾ, ਸੁਣ ਕੇ ਸੁੱਚੇ ਦਾ, ਓਏ ਲਾਲ ਹੋ ਗਿਆ ਚਿਹਰਾ, ਸੁਣ ਕੇ ਸੁੱਚੇ ਦਾ।
ਬਈ ਇੰਨੀ ਸੁਣ ਕੇ ਉੱਠੇ ਡਾਕੂ, ਝੱਟ ਹਥਿਆਰ ਉਠਾਏ। ਬਿਸ਼ਨੇ ਨੂੰ ਵੀ ਪੰਚ ਮਿਲ ਗਿਆ, ਖੋਟੇ ਸੌਣ ਦਸਾਏ, ਪੈ ਗਈ ਸ਼ੱਕ ਦੋਹਾਂ ਦੇ ਦਿਲ ਮੇਂ।
ਅੱਛਾ।
ਉਹ ਲੌਟ ਘਰਾਂ ਨੂੰ ਆਏ, ਮੁੜੇ ਦੇਖ ਜਮੇਰ ਦੌੜਿਆ, ਡਾਕੂ ਜਾ ਟਕਿਆਏ, ਚਾਰੇ ਦੰਦ ਵੜਦੇ, ਨੇਤਰ ਲਾਲ ਬਣਾਏ।
ਜਗਾਏ। ਚਾਰੇ ਦੰਦ ਵੜਦੇ ਹੋਏ ਨੇਤਰ ਲਾਲ ਬਣਾਏ, ਚਾਰੇ ਦੰਦ ਵੜਦੇ ਹੋਏ ਨੇਤਰ ਲਾਲ ਬਣਾਏ, ਚਾਰੇ ਦੰਦ ਵੜਦੇ।
ਉਹ ਦੂਜੇ ਦਿਨ ਫਿਰ ਤੁਰਿਆ ਚੰਦਰਮਾ, ਪਤਾ ਲੈਣ ਸੀ ਆਇਆ, ਠੇਕੇ ਵਿੱਚ ਉਹ ਫੀਮ ਸੀ ਲੈਂਦਾ। ਅੱਛਾ। ਉਹ ਕੋਲ ਗੰਡਾਸੀ ਕਾਰੀ, ਚੰਦ ਦੇਖ ਕੇ ਗਾਹਾਂ ਲੰਘ ਗਿਆ, ਭਰ ਕੇ ਕਦਮ ਕਰਾਰੀ।
ਭਾਰੀ।
ਦੂਰ ਬੈਠ ਕੇ ਦੇਖ ਰਿਹਾ ਸੀ, ਕਦੋਂ ਤੁਰਨ ਬਦਕਾਰੀ, ਐਸੇ ਗੁਫੀਏ ਦੇ ਮੈਂ ਜਾਵਾਂ
ਬਲਿਹਾਰੀ, ਐਸੇ ਗੁਫੀਏ ਦੇ ਮੈਂ ਜਾਵਾਂ ਬਲਿਹਾਰੀ, ਐਸੇ ਗੁਫੀਏ ਦੇ ਹੋਏ ਮੈਂ ਜਾਵਾਂ ਬਲਿਹਾਰੀ, ਐਸੇ ਗੁਫੀਏ ਦੇ।
ਉਹ ਲੈ ਕੇ ਫੀਮ ਰਵਾਨਾ ਹੋ ਗਏ, ਸਿੱਕਾਂ ਪੈਣ ਚੁਫੇਰੇ, ਭਾਨੋ ਕਹਿੰਦੀ ਮੁੜ ਚੱਲ ਘਰ ਨੂੰ।
ਅੱਛਾ।
ਵੇ ਹੋ ਗਏ ਸ਼ਗਨ ਮੰਦੇਰੇ, ਬਿਸ਼ਨਾ ਕਹਿੰਦਾ ਹੋਰ ਕੀ ਹੋ ਜੂ, ਸਾਧ ਨਹੀਂ ਹੋਣਾ ਉਹ ਘਰੀਂ ਹੁਣ ਕਾਹਨੂੰ ਮੁੜਨਾ, ਦੇਖੇ ਸ਼ਗਨ ਬਥੇਰੇ, ਮੁੜਦੇ ਮੂਲ ਨਹੀਂ, ਕਾਲ ਬਲੀ ਨੇ ਘੇਰੇ।
ਡੇਰੇ। ਮੁੜਦੇ ਮੂਲ ਨਹੀਂ, ਕਾਲ ਬਲੀ ਨੇ ਘੇਰੇ, ਮੁੜਦੇ ਮੂਲ ਨਹੀਂ, ਓਏ ਕਾਲ ਬਲੀ ਨੇ ਘੇਰੇ, ਮੁੜਦੇ ਮੂਲ ਨਹੀਂ।
ਉਹ ਪੈਰ ਉਠਾਈ ਜਾਂਦੇ ਦੋਨੇ, ਜੋਸ਼ ਹੀ ਜੋਸ਼ ਤਲਾਉਂਦੇ, 15 ਅੱਛੂ ਜੋਗ ਨਿਗਾਹਾਂ।
ਅੱਛਾ।
ਉਹ ਕਾਲ ਚੱਕਰ ਫਰਮਾਉਂਦੇ, ਉਧਰ ਚੰਦਰਮਾ ਨਾਲੇ ਘਾਤੀ, ਇਹੀ ਮਿਰਤੂ ਚਾਹੁੰਦੇ। ਉਹ ਤਨ ਘਰ ਚ ਪਾਪ ਗ੍ਰਹਿ ਲਿਖ ਤਨ ਦਾ ਨਾਸ਼ ਬਣਾਉਂਦੇ, ਸ਼ਨੀਵਾਰ ਹੈ ਤਿਥੀ ਪੰਚਮੀ। ਉਹ ਸੱਜੂ ਸਿੰਘ ਬਤਾਉਂਦੇ, ਐਸੇ ਜੋਗ ਪਏ ਘਰ ਮੁੜ ਕੇ ਨਹੀਂ
ਆਉਂਦੇ, ਐਸੇ ਜੋਗ ਪਏ ਘਰ ਮੁੜ ਕੇ ਨਹੀਂ ਆਉਂਦੇ, ਐਸੇ ਜੋਗ ਪਏ ਹੁਣ ਘਰ ਮੁੜ ਕੇ ਨਹੀਂ ਆਉਂਦੇ, ਐਸੇ ਜੋਗ ਪਏ।
ਉਹ ਕੁੱਲੀ ਦੇ ਕੋਲੇ ਬਹਿ ਗਏ ਜਾ ਕੇ, ਉਡੀਕ ਸਾਧ ਦੀ ਕਰਦੇ, ਚੰਦ ਜਮੇਰ ਸੁੱਚੇ ਨੂੰ ਕਹਿੰਦੇ, ਹੁਣ ਕਰ ਲੋ ਜੋ ਛੱਡਦੇ, ਏਦੂੰ ਹੋਰ ਮਿਲੂ ਕੀ ਮੌਕਾ, ਡੱਗ ਫਸੀ ਵਿੱਚ ਘਰ ਦੇ, ਮੈਸ ਕਸਾਈਆਂ ਦੇ ਆਣ ਖੜੀ
ਕਰਦੇ। ਵਿੱਚ ਦਰ ਦੇ, ਮੈਸ ਕਸਾਈਆਂ ਦੇ ਆਣ ਖੜੀ ਵਿੱਚ ਦਰ ਦੇ, ਮੈਸ ਕਸਾਈਆਂ ਦੇ ਆਣ ਖੜੀ ਵਿੱਚ ਦਰ ਦੇ, ਮੈਸ ਕਸਾਈਆਂ ਦੇ।
ਬਈ ਇੰਨੀ ਸੁਣ ਕੇ ਉੱਠੇ ਡਾਕੂ, ਮੁੱਖ ਲਾਲੀਆਂ ਚੜ੍ਹੀਆਂ, ਨਾਰਾਂ ਖੇਤੀ ਚੁਗਣ ਕਪਾਹਾਂ।
ਬੱਲੇ, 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 ਬੱਲੇ।
ਉਹ ਦੂਰੋਂ ਦੇਖਣ ਖੜੀਆਂ, ਕੋਈ ਕਹਿੰਦੀ ਇਹ ਪੁਲਿਸ ਆਮਦੀ ਹੈ, ਵਰਦੀਆਂ ਚੜ੍ਹੀਆਂ। ਉਹ ਕੋਈ ਕਹਿੰਦੀ ਇਹ ਹੋਣਗੇ ਡਾਕੂ, ਹੱਥ ਬੰਦੂਕਾਂ ਫੜੀਆਂ, ਕਰਨ ਵਿਚਾਰਾਂ ਨੂੰ ਸਣੇ ਵਿਆਹੀਆਂ ਸੜੀਆਂ।
ਕਰਨ ਵਿਚਾਰਾਂ ਨੂੰ ਸਣੇ ਵਿਆਹੀਆਂ ਸੜੀਆਂ, ਕਰਨ ਵਿਚਾਰਾਂ ਨੂੰ ਓ ਸਣੇ ਵਿਆਹੀਆਂ ਸੜੀਆਂ, ਕਰਨ ਵਿਚਾਰਾਂ ਨੂੰ।
ਉਹ ਝਿੜੀ ਵੱਲ ਨੂੰ ਸਿੱਧੇ ਕਰਕੇ, ਚੰਦ ਘਰਾਂ ਨੂੰ ਸਰਕੇ, ਪੈਰ ਉਠਾਈ ਜਾਂਦੇ ਚਾਰੇ।
ਉਹ ਛੇਦ ਝਿੜੀ ਦੀ ਧਰ ਕੇ ਭਾਨ ਕੌਰ ਨੂੰ ਕਹਿੰਦਾ ਬਿਸ਼ਨਾ ਕਹੇ ਮੁਖੋਂ ਫਰਮਾ ਕੇ। ਉਹ ਭਲਾ ਕਿਤੇ ਆਉਂਦਾ ਸਾਧੂ, ਦੇਖ ਨਿਗਾਹ ਤੂੰ ਕਰਕੇ। ਭਾਨੋ ਦੇਖਣ ਲੱਗੀ ਸਾਧੂ ਨੂੰ ਕਦਮਾਂ ਚਾਰ ਭਰ ਕੇ, ਕਿਧਰੇ ਆਉਂਦਾ ਨੀ ਸਾਧ ਪੂਪਨਾ ਕਰਕੇ।
ਕਿਧਰੇ ਆਉਂਦਾ ਨੀ ਸਾਧ ਪੂਪਣਾ ਕਰਕੇ, ਕਿਧਰੇ ਆਉਂਦਾ ਨੀ ਸਾਧ ਪੂਪਣਾ ਕਰਕੇ, ਕਿਧਰੇ ਆਉਂਦਾ ਨੀ।
ਉਹ ਜਾ ਬਿਸ਼ਨੇ ਨੂੰ ਕਹਿੰਦੀ ਭਾਨੋ, ਸੁਣ ਤੂੰ ਮੇਰੇ ਹਾਣੀ, ਸਿੱਧੇ ਹੋਏ ਆਉਣ ਇੱਧਰ ਨੂੰ। ਵੇ ਚੌਂ ਬੰਦਿਆਂ ਦੀ ਢਾਣੀ, ਇੱਕ ਤਾਂ ਮੇਰੇ ਸਹੁਰੇ ਵਰਗਾ, ਮੈਨੇ ਤੋਰ ਪਛਾਣੀ। ਵੇ ਉਹ ਹੋਇਆ ਫਿਰ ਸੜਦਾ ਹੈ ਨੀ, ਮੁਸ਼ਕਲ ਬਣੀ ਕਹਾਣੀ, ਮੈਨੂੰ ਡਰ ਲੱਗਦਾ ਖੂਨ ਹੋ ਗਿਆ ਪਾਣੀ।
ਮੈਨੂੰ ਡਰ ਲੱਗਦਾ ਹੁਣ ਖੂਨ ਹੋ ਗਿਆ ਪਾਣੀ, ਮੈਨੂੰ ਡਰ ਲੱਗਦਾ ਉਹ ਖੂਨ ਹੋ ਗਿਆ ਪਾਣੀ, ਮੈਨੂੰ ਡਰ ਲੱਗਦਾ।
ਉਹ ਬਿਸ਼ਨਾ ਕਹਿੰਦਾ ਮੇਰੇ ਜਿਉਂਦੇ ਤੂੰ ਕਾਹਤੋਂ ਘਬਰਾਉਂਦੀ, ਇਹ ਤਾਂ ਮੈਨੂੰ ਪੁਲਿਸ ਦਿਸਦੀ ਐ। ਹਾਂ। ਉਹ ਮਗਰ ਕਿਸੇ ਦੇ ਆਉਂਦੀ, ਆਪੋ ਆਪ ਦੇ ਕੰਮਾਂ ਨੂੰ ਵੀ ਖਲਕਤ ਜਾਂਦੀ ਉਹ ਐਡੀ ਦੂਰੋਂ ਪਛਾਣ ਕੀ ਤੈਨੂੰ ਸਹੁਰਾ ਪਈ ਬਣਾਉਂਦੀ, ਵਹਿਮ ਬਿਮਾਰੀ ਨੂੰ ਕਿਉਂ ਨੀ ਦਿਲੋਂ
ਆਉਂਦੀ। ਭੁਲਾਉਂਦੀ? ਵਹਿਮ ਬਿਮਾਰੀ ਨੂੰ ਕਿਉਂ ਨੀ ਦਿਲੋਂ ਭੁਲਾਉਂਦੀ? ਵਹਿਮ ਬਿਮਾਰੀ ਨੂੰ ਹੁਣ ਕਿਉਂ ਨੀ ਦਿਲੋਂ ਭੁਲਾਉਂਦੀ? ਵਹਿਮ ਬਿਮਾਰੀ ਨੂੰ।
ਬਈ ਇੰਨੇ ਚਿਰ ਨੂੰ ਨੇੜੇ ਆ ਗਏ, ਕਹੇ ਭਾਨ ਕੌਰ ਨਾਰੀ, ਹੁਣ ਤਾਂ ਉੱਠ ਕੇ ਭੱਜ ਵੈਰੀਆ। ਹਾਂ। ਵੇ ਕਰੀ ਸ਼ਨਾਖਤ ਸਾਰੀ, ਤਿੰਨ ਹੋਰ ਚੌਥਾ ਸਹੁਰਾ ਕੋਲ ਬੰਦੂਖਾਂ ਵੇ ਚਾਰੀ ਖਿੱਲਾਂ ਵਾਂਗੂ ਭੁੰਨ ਦੇਣਗੇ, ਸੜਦੇ ਪਿੰਡ ਨਕਾਰੀ, ਚਰੀਏ ਵੜ ਜਾਵੇ, ਮੰਨ ਲੈ ਅਰਜ਼ ਹਮਾਰੀ।
ਭਾਰੀ। ਚਰੀਏ ਵੜ ਜਾਵੇ, ਹੁਣ ਮੰਨ ਲੈ ਅਰਜ਼ ਹਮਾਰੀ, ਚਰੀਏ ਵੜ ਜਾਵੇ, ਓਏ ਮੰਨ ਲੈ ਅਰਜ਼ ਹਮਾਰੀ, ਚਰੀਏ ਵੜ ਜਾਵੇ।
ਉਹ ਬਿਸ਼ਨਾ ਕਹਿੰਦਾ ਸੁਣ ਨੀ ਭਾਨੋ, ਸੂਰਬੀਰ ਨਾ ਭੱਜਦੇ, ਪੁਰਜ਼ਾ ਪੁਰਜ਼ਾ ਕੱਟ ਹੋ ਜਾਵੇ। ਉਹ ਨਹੀਂ ਮੈਦਾਨੋਂ ਭੱਜਦੇ, ਭੱਜ ਜਾਣ ਨੂੰ ਗਿੱਦੜ ਬਥੇਰੇ, ਸਿੰਘ ਸਾਹਮਣੇ ਗੱਜਦੇ। ਓਏ ਮਾਰ ਗੰਡਾਸੀ ਕਰੂੰ ਫੈਸਲਾ, ਵਖਤ ਰੋਜ਼ ਨਹੀਂ ਲੱਭਦੇ, ਨੀ ਸਿਰ ਵੈਰੀ ਦੇ ਕਾਲ ਨਗਾਰੇ ਵੱਜਦੇ।
ਨੀ ਸਿਰ ਵੈਰੀ ਦੇ ਕਾਲ ਨਗਾਰੇ ਵੱਜਦੇ, ਨੀ ਸਿਰ ਵੈਰੀ ਦੇ, ਓ ਕਾਲ ਨਗਾਰੇ ਵੱਜਦੇ, ਨੀ ਸਿਰ ਵੈਰੀ ਦੇ।
ਬਈ ਇੰਨੇ ਚਿਰ ਨੂੰ ਕੋਲੇ ਆ ਗਏ, ਆ ਬਿਸ਼ਨੇ ਨੂੰ ਕਹਿੰਦੇ, ਹਾਂ। ਭੱਜ ਲਾ ਜਿੱਥੇ ਭੱਜਣਾ ਜੱਟਾ, ਕਾਹਨੂੰ ਲੁਕ ਲੁਕ ਬਹਿੰਦੇ, ਬਹੁਤ ਵਾਰੀ ਸਮਝਾਇਆ ਸੋਨੂੰ।
ਕੀ ਗੱਲ ਐ?
ਉਹ ਰਹੇ ਅਸਾਂ ਨੂੰ ਦੀਂਹਦੇ, ਭਾਨੋ ਬਿਸ਼ਨਾ ਦੇਖ ਬੰਦੂਖਾਂ। ਉਹ ਥਰ ਥਰ ਕੰਬਣ ਡੈਂਦੇ, ਉੱਠ ਉੱਠ ਸੁੱਚੇ ਦੇ ਵਿੱਚ ਚਰਨਾਂ
ਦੇ ਬਹਿੰਦੇ, ਉੱਠ ਉੱਠ ਸੁੱਚੇ ਦੇ ਵਿੱਚ ਚਰਨਾਂ ਦੇ ਬਹਿੰਦੇ, ਉੱਠ ਉੱਠ ਚਰਨੇ ਦੇ, ਓਏ ਵਿੱਚ ਚਰਨਾਂ ਦੇ ਬਹਿੰਦੇ, ਉੱਠ ਉੱਠ ਸੁੱਚੇ ਦੇ।
ਹੱਥ ਜੋੜ ਕੇ ਕਹਿੰਦਾ ਬਿਸ਼ਨਾ ਕਹੇ ਅਰਜ਼ ਸੁਣਾ ਕੇ, ਗਲਤੀ ਹੋ ਗਈ ਮੈਥੋਂ। ਹਾਂ। ਉਹ ਭੁੱਲਿਆ ਜਵਾਨੀ ਚ ਆ ਕੇ, ਅੱਜ ਕਸੂਰ ਮਾਫ ਕਰ ਮੇਰਾ, ਰਹਿਮ ਹਿਰਦੇ ਵਿੱਚ ਉਹ ਸਾਰੀ ਉਮਰ ਨੀ ਗੁਣ ਭੁਲਾਉਂਦਾ, ਦੇਖ ਲਈਂ ਅਜ਼ਮਾ ਕੇ, ਸੱਟ ਦੇ ਜਿੰਦੜੀ ਨੂੰ ਕਹਾਂ ਵਾਸਤੇ
ਆ ਕੇ। ਪਾ ਕੇ, ਸੱਟ ਦੇ ਜਿੰਦੜੀ ਨੂੰ ਹੁਣ ਕਹਾਂ ਵਾਸਤੇ ਪਾ ਕੇ, ਸੱਟ ਦੇ ਜਿੰਦੜੀ ਨੂੰ ਓਏ ਕਹਾਂ ਵਾਸਤੇ ਪਾ ਕੇ, ਸੱਟ ਦੇ ਜਿੰਦੜੀ ਨੂੰ।
ਓਏ ਸੁੱਚਾ ਕਹਿੰਦਾ ਕਿਵੇਂ ਸੱਟ ਦਿਆਂ, ਦਿਲ ਵਿੱਚ ਭਾਂਬੜ ਮੱਚਦੇ। ਪਾਰੇ ਵਾਂਗੂ ਬੋਲ ਤੁਮਾਰੇ ਮੇਰੇ ਵਿੱਚ ਹੱਡਾਂ ਦੇ ਵਰਮ ਕਾਲਜੇ ਅੰਦਰ।
ਰਚਦੇ।
ਅੰਨ ਨੀਰ ਨਹੀਂ ਪਚਦੇ, ਅਰਜ਼ ਭਾਵੇਂ ਤੂੰ ਲੱਖ ਗੁਜ਼ਾਰ। ਓਏ ਕਿਸੀ ਵਿਧੀ ਨਹੀਂ ਬਚਦੇ ਚੋਰਾਂ ਯਾਰਾਂ ਦੇ, ਕਾਲ ਸੀਸ ਤੇ
ਨੱਚਦੇ। ਚੋਰਾਂ ਯਾਰਾਂ ਦੇ, ਕਾਲ ਸੀਸ ਤੇ ਨੱਚਦੇ ਚੋਰਾਂ ਯਾਰਾਂ ਦੇ, ਓਏ ਕਾਲ ਸੀਸ ਤੇ ਨੱਚਦੇ ਚੋਰਾਂ ਯਾਰਾਂ ਦੇ।
ਓ ਭਾਨੋ ਅਰਜ਼ ਗੁਜ਼ਾਰੇ ਖੜੀ, ਥਰ ਥਰ ਕੰਬਦੀ ਡਰਦੀ। ਹਾੜੇ ਬਾਬਾ ਰੱਖ ਲੈ ਮੈਨੂੰ, ਸਿਰ ਚਰਨਾਂ ਵਿੱਚ ਧਰਦੀ। ਪਿਛਲੀ ਕਰੀ ਮਾਫ ਕਰ ਮੇਰੀ। ਹਾਂ। ਵੇ ਫੇਰ ਕਦੇ ਨਹੀਂ ਕਰਦੀ, ਅੱਜ ਤੋਂ ਤਲਾਕ ਪਾ ਲਈ ਮੈਂ ਬਿਸ਼ਨੇ ਦੇ ਘਰ ਦੀ। ਜੇ ਨਾ ਮੰਨਿਆ ਮੈਂ, ਤਾਂ ਹੀ ਬਿਨ ਆਈ ਮਰਦੀ।
ਜੇ ਨਾ ਮੰਨਿਆ ਮੈਂ, ਤਾਂ ਹੀ ਬਿਨ ਆਈ ਮਰਦੀ। ਜੇ ਨਾ ਮੰਨਿਆ ਮੈਂ, ਓਏ ਤਾਂ ਹੀ ਬਿਨ ਆਈ ਮਰਦੀ, ਜੇ ਨਾ ਮੰਨਿਆ ਮੈਂ।
ਓ ਸੁੱਚਾ ਕਹਿੰਦਾ ਸੁਣ ਬਦਕਾਰੇ, ਤੂੰ ਰੱਖ ਕੇ ਕੀ ਕਰਨੀ? ਤੇਰੇ ਵਰਗੀ ਤੇਰੇ ਪੇਟੋਂ ਹੋਰ ਜੰਮੂ ਵਿਭਚਾਰਨੀ, ਉਹ ਵੀ ਦੁੱਖ ਦੇਊਗੀ ਸਾਨੂੰ। ਹਾਂ। ਉਹ ਬਸਣਾ ਕਿਸੇ ਦੇ ਘਰ ਨੀ, ਬਿਸ਼ਨੇ ਦੇ ਨਾਲ ਤੇਰੀ ਹਨੇ। ਉਹ ਜੇਠ ਮਲਿਆ ਕੇ ਧਰਨੀ, ਤੇਰੇ ਵਰਗੀ ਦਾ ਮਾਰ ਦੇਣ ਦਾ ਡਰ
ਨੀ। ਤੇਰੇ ਵਰਗੀ ਦਾ, ਓਏ ਮਾਰ ਦੇਣ ਦਾ ਡਰ ਨੀ ਤੇਰੇ ਵਰਗੀ ਦਾ, ਮਾਰ ਦੇਣ ਦਾ ਡਰ ਨੀ ਤੇਰੇ ਵਰਗੀ ਦਾ।
ਓਏ ਚੰਨਣ ਕਹਿੰਦਾ ਸੁੱਚਾ ਸਿੰਘਾ ਕੀ ਗਿਆਨ ਦਾ ਛੇੜੇ। ਆਜੂ ਪੁਲਿਸ ਫੇਰ ਨੀ ਮਰਨੇ, ਵਖਤ ਦੇਖਦਾ ਕਿਹੜੇ। ਇੰਨੀ ਕਹਿ ਕੇ ਮਾਰੀ ਗੋਲੀ। ਅੱਛਾ। ਉਹ ਡਿੱਗਿਆ ਖਾ ਕਰ ਗੇੜੇ, ਬੋਲੇ ਜੈ ਦੁਰਗਾ, ਨਾਲ ਖੜੇ ਸੀ
ਜਿਹੜੇ ਬੋਲੇ ਜੈ ਦੁਰਗਾ, ਨਾਲ ਖੜੇ ਸੀ ਜਿਹੜੇ ਬੋਲੇ ਜੈ ਦੁਰਗਾ, ਨਾਲ ਖੜੇ ਸੀ ਜਿਹੜੇ ਬੋਲੇ ਜੈ ਦੁਰਗਾ।
ਉਹ ਸੁੱਚਾ ਕਹਿੰਦਾ ਸੁਣ ਨੀ ਭਾਨੋ, ਹੁਣ ਤੇਰੀ ਹੈ ਬਾਰੀ। ਅੱਛਾ। ਇੰਨੀ ਕਹਿ ਕੇ ਹਟ ਕੇ ਪਿੱਛੇ ਨੂੰ ਛਾਤੀ ਦੇ ਵਿੱਚ ਮਾਰੀ। ਮਰ ਗਈ ਬੋਲ ਮੂੰਹੋਂ। ਅੱਛਾ। ਉਹ ਡਿੱਗੀ ਜ਼ਮੀਨ ਤੇ ਨਾਰੀ, 2 ਕੁ ਮਿੰਟ ਫਿਰ ਰਹੀ ਤੜਫਦੀ। ਹਾਂ। ਉਹ ਲਾ ਗਿਆ ਭੌਰ ਉਡਾਰੀ, ਅੱਖੀਆਂ ਮੀਚ ਗਈ ਬਿਸ਼ਨ ਸਿੰਘ ਦੀ ਪਿਆਰੀ।
ਅੱਖੀਆਂ ਮੀਚ ਗਈ ਬਿਸ਼ਨ ਸਿੰਘ ਦੀ ਪਿਆਰੀ, ਅੱਖੀਆਂ ਮੀਚ ਗਈ ਬਿਸ਼ਨ ਸਿੰਘ ਦੀ ਪਿਆਰੀ, ਅੱਖੀਆਂ ਮੀਚ ਗਈ।
ਉਹ ਮਾਰ ਦੋਨਾਂ ਨੂੰ ਡਾਕੂ ਉੱਥੋਂ ਝੱਟ ਪੈਰ ਉਠਾਏ। ਬਿਸ਼ਨੇ ਦੇ ਸੀ ਵਾਰਸ ਜਿਹੜੇ ਖਬਰ ਲੱਗੀ ਤੋਂ ਆਏ, ਲੈ ਗਏ ਤੁਰਤ ਉਠਾ ਕੇ ਲਾਸ਼ਾਂ।
ਇੱਕੋ ਚਿਖਾ ਜਲਾਏ, ਚਾਰ ਕੁ ਦਿਨ ਫਿਰ ਸੋਗ ਮਨਾਇਆ।
ਅੱਛਾ।
ਔੜਕ ਚਿੱਤ ਟਿਕਾਏ, ਖੋਟੇ ਕੰਮਾਂ ਤੋਂ ਕੌਣ ਨਹੀਂ ਦੁੱਖ ਪਾਏ।
ਖੋਟੇ ਕੰਮਾਂ ਤੋਂ ਕੌਣ ਨਹੀਂ ਦੁੱਖ ਪਾਏ, ਖੋਟੇ ਕੰਮਾਂ ਤੋਂ, ਓਏ ਕੌਣ ਨਹੀਂ ਦੁੱਖ ਪਾਏ ਖੋਟੇ ਕੰਮਾਂ ਤੋਂ।
ਉਹ ਜੰਗਲਾਂ ਦੇ ਵਿੱਚ ਰਹਿੰਦੇ ਡਾਕੂ ਲੁੱਟਣ ਸੂਤ ਸੁਨਿਆਰਾਂ। ਪੰਜ ਸੱਤ ਖੂਨ ਹੋਰ ਵੀ ਕੀਤੇ ਨਾਲ ਜਿਨ੍ਹਾਂ ਦੇ ਖਾਰਾਂ, ਔੜਕ ਨੂੰ ਫੜ ਲਏ ਪੁਲਿਸ ਨੇ। ਉਹ ਨਾ ਛੱਡਣ ਸਰਕਾਰਾਂ, ਕੀਤੇ ਕੈਦ ਪਟਿਆਲੇ ਜਾ ਕੇ, ਨਾ ਝੂਠੀ ਗੱਲ ਮਾਰਾਂ, ਸੁੱਚਿਆ ਸੂਰਮਿਆ ਲੋਕ ਗਾਵਦੇ
ਬਾਰਾਂ। ਸੁੱਚਿਆ ਸੂਰਮਿਆ, ਲੋਕ ਗਾਵਦੇ ਬਾਰਾਂ, ਸੁੱਚਿਆ ਸੂਰਮਿਆ, ਓਏ ਲੋਕ ਗਾਵਦੇ ਬਾਰਾਂ, ਸੁੱਚਿਆ ਸੂਰਮਿਆ।
ਉਹ 2900 ਬਿਕਰਮੀ ਭਾਦੋਂ ਜਾਨ ਉਠਾਈ, ਸ਼ੁੱਕਰਵਾਰ ਅੱਸੂ ਬੋਧੀ। ਨਾਮੀ ਕਾਪੀ ਪੂਰ ਚੜ੍ਹਾਈ, ਜੋ ਜੋ ਗਲਤੀ ਵਿੱਚ ਇਸ ਦੇ ਆਪ ਸਮਾਰੋ ਓਏ ਛੱਜੂ ਸਿੰਘ ਅਕਲ ਦਾ ਹੀਣਾ, ਨਾ ਜਾਣੋ ਕਪਤਾਈ, ਸਾਰੇ ਭਾਈਆਂ ਨੂੰ ਸਤਿ ਸ੍ਰੀ
ਭਾਈ। ਅਕਾਲ ਬੁਲਾਈ, ਸਾਰੇ ਭਾਈਆਂ ਨੂੰ ਜੀ ਸਤਿ ਸ੍ਰੀ ਅਕਾਲ ਬੁਲਾਈ, ਸਾਰੇ ਭਾਈਆਂ ਨੂੰ ਸਤਿ ਸ੍ਰੀ ਅਕਾਲ ਬੁਲਾਈ, ਸਾਰੇ ਭਾਈਆਂ ਨੂੰ।
ਉਹ ਪਿੰਡ ਦੰਦਰਾਲਾ, ਜ਼ਿਲ੍ਹਾ ਪਟਿਆਲਾ, ਡਾਕ ਭਾਰ ਸਿੰਘ ਮੇਰੀ। ਨਾਭੇ ਵਿੱਚ ਤਹਿਸੀਲ ਬਣੀ ਨੂੰ ਹੋ ਗਈ ਥੋੜ੍ਹੀ ਦੇਰੀ, ਮਾਘੀ ਰਾਮ ਉਸਤਾਦ ਹਮਾਰਾ। ਉਹ ਕਵਿਤਾ ਲਿਖੇ ਚੰਗੇਰੀ, ਭੀਲੋਵਾਲ ਮਕਾਨ ਉਸ ਦਾ, ਡਾਕ ਅਮਰਗੜ੍ਹ ਉਹ ਗੇਰੀ, ਜ਼ਿਲ੍ਹਾ ਉਸ ਦਾ ਹੈ ਪਟਿਆਲਾ, ਰੌਣਕ ਰਹੇ ਬਥੇਰੀ, ਸਾਰੀ ਦੁਨੀਆ ਤੇ ਸਾਧਾਂ ਵਾਲੀ ਫੇਰੀ।
ਜਿਹੜੀ। ਸਾਰੀ ਦੁਨੀਆ ਤੇ ਸਾਧਾਂ ਵਾਲੀ ਫੇਰੀ, ਸਾਰੀ ਦੁਨੀਆ ਤੇ ਓਏ ਸਾਧਾਂ ਵਾਲੀ ਫੇਰੀ, ਸਾਰੀ ਦੁਨੀਆ ਤੇ।
ਉਹ ਬੀਕਾਨੇਰ ਵਿੱਚ ਊਠ ਲੈ ਆਂਦਾ, ਦੇ ਕੇ ਨੋਟ 85।
ਰੋਕ ਦੇ।